ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਨਾ, ਇਹ ਪਿੰਡ ਚਕੇਰੀਆਂ, ਇਸ ਪਿੰਡ ਨੂੰ ਤਹਿਸੀਲ ਕਾਲਾਂਵਾਲੀ ਮੰਡੀ ਪੈਂਦੀ ਹੈ ਤੇ ਜ਼ਿਲ੍ਹਾ ਸਰਸਾ ਹੈ। ਹਰਿਆਣੇ ਦਾ ਇਹ ਪਿੰਡ ਹੈਗਾ। ਕਾਲਾਂਵਾਲੀ ਮੰਡੀ ਤੋਂ ਤਕਰੀਬਨ ਇਹ ਪੰਜ ਕਿਲੋਮੀਟਰ ਹੈ। ਅੱਗੇ ਇਹ ਔਢਾ ਨੂੰ ਸੜਕ ਜਾਂਦੀ ਹੈ। ਪੰਜਾਬ ਵਾਲੇ ਪਾਸਿਓਂ ਕਣਕਵਾਲ ਤੇ ਦੇਸੂ ਤੇ ਅੱਗੇ ਕਾਲਾਂਵਾਲੀ ਮੰਡੀ ਆ ਜਾਂਦੀ ਹੈ। ਪੰਜਾਬ ਦੀ ਹੱਦ ਤਕਰੀਬਨ ਮੰਨਿਓ ਇੱਥੋਂ ਪੰਦਰਾਂ ਅਠਾਰਾਂ ਕਿਲੋਮੀਟਰ ਪੰਜਾਬ ਦੀ ਹੱਦ ਸ਼ੁਰੂ ਹੁੰਦੀ ਹੈ। ਡੱਬ ਵਾਲੀ ਮੰਡੀ ਵੀ ਇੱਥੋਂ ਨੇੜੇ ਪੈਂਦੀ ਹੈ। ਜਿਸ ਘਰ ਦੇ ਵਿੱਚੋਂ ਦੋਸਤੋ ਵੀਡੀਓ ਬਣਾ ਰਹੇ ਹਾਂ, ਵੀਰ ਨਾ ਪਸ਼ੂ ਪਾਲਣ ਦਾ ਕੰਮ ਕਰਦੇ ਆ ਖੇਤੀਬਾੜੀ ਦੇ ਨਾਲ ਨਾਲ, ਤੇ ਵੀਰਾਂ ਕੋਲ ਇੱਕ ਬੈੜ ਵਿਕਾਊ ਹੈ ਜਿਹੜੀ ਕਿ ਪਹਿਲਾ ਸੂਆ ਪਲੂਣ ਸੂਈ ਹੈ। ਜਾਣਕਾਰੀ ਆਪਾਂ ਸਾਰੀ ਲੈ ਲਾਂਗੇ। ਜਿਹੜੇ ਵੀ ਭਰਾਵਾਂ ਨੂੰ ਦੋਸਤੋ ਚੰਗੀ ਲੱਗੀ, ਨੰਬਰ ਇਹਨਾਂ ਵੀਰਾਂ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ, ਅਗਲੀ ਕਾਰਵਾਈ ਦੋਸਤੋ ਤੁਹਾਡੀ ਹੈ, ਤਸੱਲੀ ਕਰਨਾ ਤੁਹਾਡਾ ਹੱਕ ਬਣਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਤੇ ਪੈਸੇ ਲਾਉਣ ਵਾਲੀ ਧਰੋਂ। ਤੇ ਕੋਸ਼ਿਸ਼ ਮੇਰੀ ਇਹ ਰਹਿੰਦੀ ਹੈ ਕਿ ਹਰੇਕ ਐਂਗਲ ਤੋਂ ਜਾਨਵਰ ਨੂੰ ਤੁਹਾਨੂੰ ਦਿਖਾਇਆ ਜਾਵੇ। ਦੋ ਗਾਵਾਂ ਨੇ ਤੇ ਬਾਕੀ ਦੂਸਰੀਆਂ ਮੱਝਾਂ ਬਾਈਆਂ ਕੋਲੇ ਨੌਰੇ 'ਚ ਖੜੀਆਂ ਨੇ, ਤੇ ਇਹ ਵੱਛੀ ਤਾਜੀ ਸੂਈ ਹੈ ਤੇ ਮਗਰ ਇਹਦੇ ਵੱਛੀ ਹੈ ਜਰਸੀ ਦੀ। ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਲਾਂਗੇ। ਆਈ ਬਾਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉੱਚੋਂ ਬੋਲੀ ਚੰਗਾ ਮਾੜਾ ਜਿਹਾ। ਹੋਰ ਠੀਕ ਠਾਕ ਹੋ?
ਹਾਂ, ਵਧੀਆ ਵਧੀਆ।
ਇਹ ਫਿਰ ਬਾਈ ਕਿੰਨਵਾਂ ਸੂਆ ਵੱਛੀ ਹੈ?
ਪਹਿਲੇ ਸੂਈ ਹੈ।
ਕਹਿ ਕੇ ਹੋ ਗਏ ਬਾਈ ਸੂਈ ਨੂੰ?
ਪਰਸੋਂ ਸੂਈ ਹੈ ਬਈ।
ਪਰਸੋਂ?
ਹਾਂ।
ਮਗਰ ਵੱਛੀ ਆ ਖੜੀ ਹੈ ਨਾ?
ਮਗਰ ਵੱਛੀ ਹੈ ਬਈ। ਹਾਂ।
ਇਹ ਵਿਸਾਖੀ ਵਾਲੇ ਦਿਨ ਹੀ ਸੂਈ ਹੈ, ਸਭ ਤੋਂ ਵਧੀਆ ਆਪਣੇ ਤਿਉਹਾਰ ਵਾਲੇ ਦਿਨ।
ਅੱਛਾ, ਜਰਸੀ ਦੀ ਵੱਛੀ ਤੇ ਪਿਓਰ ਆਈ ਹੈ ਹਨਾ?
ਹਾਂ, ਪਿਓਰ ਹੈ। ਦੇਖੋ ਤੁਸੀਂ।
ਟੀਕਾ ਵਧੀਆ ਭਰਾਇਆ ਸੀਗਾ?
ਹਾਂ, ਪੂਰਾ ਵਧੀਆ ਬਈ।
ਅੱਛਾ, ਤੇ ਹੁਣ ਬਾਈ ਫਿਰ ਤਿੰਨਾਂ ਦਿਨਾਂ ਦੀ ਸੂਈ ਥੱਲੇ ਬੌਲਾ ਕਿੰਨਾ ਕੁ ਹੈ?
ਇਹਦੇ ਥੱਲੇ ਬਈ ਸੋਲਾਂ ਪੰਦਰਾਂ ਸੋਲਾਂ ਲੀਟਰ ਹੈਗਾ।
ਪੰਦਰਾਂ ਸੋਲਾਂ ਕਿਲੋ ਬੌਲਾ ਹੈਗਾ।
ਹਾਂ ਹਾਂ ਹਾਂ, ਜਮਾਂ ਬਈ ਪੂਰੀ ਓਕੇ ਆ ਬਈ।
ਚਵਾਈ ਚੂਈ ਦੀ ਸਹੀ ਹੈ ਜਮਾ? ਥਣਾ ਥੁਣਾ ਦੀ ਜਮਾ ਸਹੀ ਹੈ? ਤੋਰੋਂਗੇ ਮਾੜਾ ਜਿਹਾ ਨੂੰ? ਤੇ ਇਹ ਨਾ ਬਾਕੀ ਗਾਂ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਦੋਸਤੋ। ਤੇ ਟਾਈਮ ਨਾ ਹਲੇ ਦੋ ਕੁ ਦਾ ਹੋਇਆ ਤੇ ਪੰਜ ਕੁ ਵਜੇ ਤਕਰੀਬਨ ਬਾਈ ਧਾਰਾਂ ਕੱਢ, ਤਿੰਨ ਘੰਟੇ ਹਲੇ ਪਏ ਐ। ਤੇ ਬੇਲ ਬੂਲ ਪੂਰੀ ਲੰਮੀ ਹੈ ਬੈੜ ਦੀ। ਜਰਸੀ ਦੇ ਵਿੱਚ ਇਹ ਪੈਂਦੀ ਹੈ। ਥਣ ਬਹੁਤ ਸੋਹਣਾ ਲੱਗਿਆ, ਬਿੱਥੀ ਬੁੱਥੀ ਬਹੁਤ ਜ਼ਿਆਦਾ ਹੈ ਥਣਾਂ ਦੀ, ਫੁੱਟ ਫੁੱਟ ਵਾਂਗੂ ਨਾ ਥਣਾਂ ਦੀ ਬਿੱਥੀ ਵੀ ਆ। ਅਗਲੇ ਪਿਛਲੇ ਥਣਾਂ ਦੀ ਬਿੱਥੀ ਵੀ ਤੁਹਾਨੂੰ ਮੈਂ ਦਿਖਾਉਣਾ ਹੈਗਾ। ਹਵਾਨਾ ਤੁਸੀਂ ਧਿਆਨ ਨਾਲ ਸਮਾਰ ਕੇ ਜੱਜ ਕਰ ਲਿਓ। ਇਹ ਮੱਝਾਂ ਨਾ ਆ ਗਈਆਂ ਬਾਈਆਂ ਦੀਆਂ, ਟੋਭੇ ਗਈਆਂ ਸੀਗੀਆਂ ਛੱਪੜ ਤੇ। ਇੱਧਰ ਲੋਕ ਛੱਪੜਾਂ ਤੇ ਲੈ ਜਾਂਦੇ ਆ ਪਸ਼ੂ ਹਰਿਆਣੇ ਵਾਲੇ ਪਾਸੇ। ਪੰਜਾਬ ਦੇ ਵਿੱਚ ਤਾਂ ਕੋਈ ਬਿਰਲਾ ਪਿੰਡ ਹੀ ਹੋਊਗਾ ਜਿਹੜੇ ਛੱਪੜਾਂ ਤੇ ਪਸ਼ੂਆਂ ਨੂੰ ਲੈ ਕੇ ਜਾਂਦੇ। ਤੇ ਪਸ਼ੂ ਇਹਨਾਂ ਦੇ ਇਹ ਵੀ ਦੇਖ ਲਓ, ਚੰਗੀ ਸਮਾਈ ਦੇ ਵਿੱਚ ਪਸ਼ੂ ਆ ਸਾਰੇ ਇਹਨਾਂ ਕੋਲੇ। ਮੁੱਲ ਬਾਈ ਇਹਦਾ ਕੀ ਕਰਦੇ ਆ?
ਪਚਾਸੀ ਹਜ਼ਾਰ ਬਈ।
ਪਚਾਸੀ ਹਜ਼ਾਰ।
ਹਾਂ।
ਇੰਨੇ ਦੀ ਦੇਣੀ ਹੈ ਕਿ ਮਾਣ ਤਾਣ ਹੋਊ ਮਾੜਾ ਮੋਟਾ?
ਮਾਣ ਤਾਨ ਕਰ ਦਿਆਂਗੇ ਬਈ।
ਅੱਛਾ, ਪਚਾਸੀ ਹਜ਼ਾਰ ਰੁਪਇਆ ਮੁੱਲ ਆ ਦੋਸਤੋ, ਇਹਦੇ ਚ ਮਾਣ ਤਾਣ ਹੀ ਹੋਣਾ ਹੈਗਾ। ਤੇ ਰੇਟ ਨਾ ਬੈੜ ਦੇ ਹਿਸਾਬ ਦੇ ਨਾਲ ਬਿਲਕੁਲ ਜਾਇਜ਼ ਮੰਗਿਆ ਬਾਈ ਨੇ। ਬਾਕੀ ਪੈਸੇ ਤੁਸੀਂ ਲਾਉਣੇ ਆ, ਤੁਹਾਡੀ ਸਮਝ ਹੋਣੀ ਆ ਦੋਸਤੋ। ਬੰਨਿਓ ਬਾਈ, ਬੰਨਿਓ ਉਹਨੂੰ ਅੰਦਰ। ਤੁਰਦੀ ਵੱਛੀ ਤੁਸੀਂ ਫੇਰ ਦੇਖ ਲਓ।
ਤਿੰਨ ਦਿਨਾਂ ਦੀ ਸੂਈ ਥੱਲੇ ਦੋਸਤੋ ਪੰਦਰਾਂ ਸੋਲਾਂ ਲੀਟਰ ਬੌਲਾ ਹੁਣ ਤਿਆਰ ਹੈ ਤੇ ਆਹ ਇਹਦੀ ਜਸ ਬੱਚੀ ਆਈ ਹੈ, ਪਿਓਰ ਬੱਚੀ ਹੈ,
ਆਹ ਬੇਲ ਦੇਖ ਲਓ, ਆਹ ਮੱਥੇ ਟੋਆ ਦੇਖ ਲਓ, ਬੂਥ ਦੇਖ ਲਓ, ਕੰਨ, ਪੈਰ।
ਬਹੁਤ ਸੋਹਣੀ ਬੱਚੀ ਆਈ ਹੈ। ਚੰਗਾ ਟੀਕਾ ਵੀਰ ਕਹਿੰਦਾ ਭਰਾਇਆ ਸੀ ਅਸੀਂ। ਪਿੰਡ ਵੀਰਾਂ ਦਾ ਚਕੇਰੀਆਂ, ਤਹਿਸੀਲ ਕਾਲਾਂਵਾਲੀ ਮੰਡੀ ਤੇ ਜ਼ਿਲ੍ਹਾ ਸਰਸਾ। ਕਾਲਾਂਵਾਲੀ ਮੰਡੀ ਤੋਂ ਤਕਰੀਬਨ ਪੰਜ ਕਿਲੋਮੀਟਰ ਹੈ। ਡੱਬਵਾਲੀ ਇੱਥੋਂ ਹੋਊਗੀ ਪੱਚੀ ਕਿਲੋਮੀਟਰ ਹਨਾ, ਤੀਹ ਪੈਂਤੀ ਕਿਲੋਮੀਟਰ ਹੈ।
ਤੀਹ ਪੈਂਤੀ ਕਿਲੋਮੀਟਰ ਪੈ ਜਾਂਦਾ।
ਡੱਬਵਾਲੀ ਤੀਹ ਪੈਂਤੀ ਕਿਲੋਮੀਟਰ ਪੈਂਦੀ ਹੈ ਤੇ ਪੰਜਾਬ ਇੱਥੋਂ ਪੰਦਰਾਂ ਅਠਾਰਾਂ ਕਿਲੋਮੀਟਰ ਦੀ ਹੱਦ ਤੇ ਰਹਿ ਗਿਆ, ਕਿਉਂਕਿ ਇੱਥੇ ਕਣਕ ਵਾਲਾ ਪਿੰਡ ਆਉਂਦਾ ਪੰਜਾਬ ਦਾ ਰਾਮਾ ਮੰਡੀ ਦੇ ਨਾਲ। ਹਵਾਨਾ ਨਾ ਤੁਹਾਨੂੰ ਮੈਂ ਤਮ- ਸਮਾਰ ਕੇ ਦਿਖਾ ਦਿੰਦਾ। ਆਹ ਇਹਦਾ ਅੱਗੋਂ ਮੂੰਹ ਮੱਥਾ ਦੇਖ ਲਿਓ। ਜਰਸੀ ਦੇ ਹਿਸਾਬ ਨਾਲ ਇਹਦੀ ਬੇਲ ਬੂਲ ਬਹੁਤ ਲੰਮੀ ਹੈ ਤੇ ਕੱਦ ਕਾਠ ਵੀ ਠੀਕ ਹੈ ਬੈੜ ਦਾ। ਸੋ ਇਹ ਨਾ ਇੱਕ ਗਰਮੀ ਦਾ ਤੋਹਫਾ ਹੀ ਹੈ, ਕਿਉਂਕਿ ਇਹਨਾਂ ਨੂੰ ਗਰਮੀ ਗੁਰਮੀ ਘੱਟ ਮੰਨਦੀਆਂ ਇਹ। ਦੁੱਧ ਦੱਧ ਵੀ ਮੱਝਾਂ ਵਰਗੇ ਹੁੰਦਾ ਇਹਨਾਂ ਦਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।